ਵੀ ਸਿੱਖ ਧਰਮ ਨਾਲ ਬਿਲੋਂਗ ਰੱਖਦੇ ਹੋ, ਤੁਸੀਂ ਦੱਸਿਆ ਗੁਰਦਾਸਪੁਰ ਤੋਂ ਜਿਹੜੇ ਉੱਥੋਂ ਆ, ਸਰਦਾਰਾਂ ਵਿੱਚੋਂ ਬਿਲੋਂਗ ਰੱਖਦੇ ਹੋ, ਕੀ ਕਾਰਨ ਹੈ ਕਿ ਇਹਨਾਂ ਲੀਡਰਾਂ ਦੇ ਖੋਪੜ ਹੋਰ ਨੇ, ਤੁਹਾਡੀ ਸੋਚ ਹੋਰ ਹੈ?
ਹਾਂ ਹਾਂ
ਜਿਸ ਤਰ੍ਹਾਂ ਤੁਸੀਂ ਹੁਣ ਕੱਲ੍ਹ ਕਹਿ ਰਹੇ ਸੀ ਵੀ ਕੁਝ ਪਗੜੀਆਂ ਨੂੰ ਚਿਣ ਚਿਣ ਕੇ ਕੁਝ ਕਰਦੇ ਨੇ, ਕੁਝ ਨੰਗੇ ਸਿਰ, ਜਿਸ ਤਰ੍ਹਾਂ ਤੁਸੀਂ ਉਹ ਬਹੁਤ ਕੁੱਟ ਖਾ ਜਾਂਦੇ ਨੇ, ਕਿਉਂ ਨਹੀਂ ਇਹਨਾਂ ਲੋਕਾਂ ਨੂੰ, ਇਹ ਲੋਕ ਕੌਣ ਨੇ, ਇਹਨਾਂ ਦੀ ਗਿਣਤੀ ਕਿਹਨਾਂ ਵਿੱਚ ਕੀਤੀ ਜਾਂਦੀ ਹੈ?
ਵੀ ਜੀ
ਤੁਹਾਡੀ ਗਿਣਤੀ ਇੱਕ ਸੋਸ਼ਲ ਵਰਕਰ ਦੇ ਤੌਰ ਤੇ ਵੀ ਕੀਤੀ ਜਾ ਸਕਦੀ ਹੈ, ਮੈਂ ਤੁਹਾਨੂੰ ਇੱਕ ਲੀਡਰ ਵੀ ਕਹਿ ਸਕਦਾ। ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਗੱਲ ਕੀਤੀ ਹੈ, ਮੈਂ ਤੁਹਾਨੂੰ ਇੱਕ ਗੁਰੂ ਦਾ ਵਧੀਆ ਸਿੱਖ ਵੀ ਕਹਿ ਸਕਦਾ ਹਾਂ, ਜਿਹੜੇ ਤੁਸੀਂ ਕੰਮ ਕਰ ਰਹੇ ਹੋ।
ਵੀ ਜੀ ਅੱਛੇ ਲੋਕ ਬਹੁਤ ਆ ਦੁਨੀਆ ਦੇ ਵਿੱਚ।
ਇਹ ਫਿਰ ਇਹਨਾਂ ਦੀ ਗਿਣਤੀ ਕਿਹਨਾਂ ਵਿੱਚ ਹੈ?
ਇਹਨਾਂ ਇਹਨਾਂ ਨੇ ਗਿਣਤੀ, ਜਿੱਥੇ ਸਭ ਤੋਂ ਵੱਧ ਗੁਰਦੁਆਰਾ ਸਾਹਿਬ ਹੈ ਉਹ ਪੰਜਾਬ ਹੈ।
ਜੀ
ਇੱਥੇ ਬਾਰਾਂ ਹਜ਼ਾਰ ਸੱਤ ਸੌ ਤਰਾਸੀ ਪਿੰਡ ਹੈ, ਚੌਂਤੀ ਹਜ਼ਾਰ ਗੁਰਦੁਆਰਾ, ਵਿੱਚੇ ਸਾਡੇ ਗੁਰੂ ਰਾਮ ਜੀ ਦੇ ਮੰਦਿਰ ਵੀ ਹੈ।
ਜੀ।
ਮੇਰਾ ਸਵਾਲ ਇਹ ਹੈ ਵੀ ਉਹ ਗੁਰਦੁਆਰੇ ਤੋਂ ਸਿੱਖਿਆ ਕੀ? ਗੁਰਦੁਆਰੇ 'ਚ ਸਿੱਖ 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 ਦਾ ਮਤਲਬ ਹੈ ਸਿੱਖਣਾ, ਸਾਰਾ ਜੀਵਨ ਭਰ ਸਿੱਖ ਸਿੱਖਦਾ ਰਹਿੰਦਾ।
ਸਿੱਖਣਾ।
ਇਹ ਨਹੀਂ ਕਿ ਮੈਂ ਸੱਤਰ ਸਾਲ ਦਾ, ਪੈਂਹਠ ਦਾ ਹੋ ਗਿਆ, ਬੱਤੀ ਦਾ ਹੋ ਗਿਆ, ਚੌਂਤੀ ਦਾ, ਉਹ ਸਾਰਾ ਜੀਵਨ ਹੀ ਸਿੱਖਦਾ ਰਹਿੰਦਾ। ਤੇ ਸਿੱਖ ਕੌਮ ਕਹਿੰਦੀ ਮੈਨੂੰ ਸਾਰਾ ਕੁਝ ਹੀ ਪਤਾ।
ਤੁਸੀਂ ਗੁਰਦੁਆਰਾ ਸਾਹਿਬ 'ਚ ਜਾਂਦੇ ਹੋ, ਗੁਰਦੁਆਰਾ ਸਾਹਿਬ ਦੇ ਅੱਗੇ ਇੱਕ ਗੱਲਾ ਪਿਆ ਹੁੰਦਾ, ਗੱਲੇ ਦੇ ਵਿੱਚ ਸਿੱਖ ਸੰਗਤਾਂ ਚੜ੍ਹਾ ਦਿੰਦੀਆਂ ਨੇ, ਕੋਈ ਦੁਖੀ ਹੁੰਦਾ, ਕੋਈ ਕਿਸੇ ਤਰ੍ਹਾਂ ਦਾ ਹੁੰਦਾ ਹੈ, ਉਹ ਗੱਲੇ ਵਿੱਚੋਂ ਪੈਸੇ ਕੱਢ ਕੇ ਇਹ ਨਿੱਜੀ ਰੰਜਿਸ਼ਾਂ ਦੇ ਵਿੱਚ ਜਾਂ ਕੌਮ ਨੂੰ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਇਹ ਕੌਮ ਨੂੰ ਬਰਬਾਦ ਕਰਨ ਤੇ ਤੁਲੇ ਨੇ, ਗੁਰੂ ਗ੍ਰੰਥ ਸਾਹਿਬ ਨੂੰ ਗਾਲਾਂ ਕੱਢਦੇ ਨੇ ਜਾਂ ਅਕਾਲ ਤਖਤ ਨੂੰ ਵੀ ਇਹ ਮੰਦਾ ਚੰਗਾ ਬੋਲਦੇ ਨੇ।
ਹਾਂ
ਇੱਕ ਤੁਸੀਂ ਉਹ ਇੱਕ ਤੁਸੀਂ ਉਹ ਗੁਰਦੁਆਰਾ ਸਾਹਿਬ 'ਚ ਕੋਈ ਗੱਲਾ ਨਹੀਂ, ਤੁਸੀਂ ਹੁਣੇ ਕਹਿ ਰਹੇ ਸੀ ਮੈਂ ਕਿਤੇ ਗੱਲਾ ਨਹੀਂ ਰੱਖਿਆ ਹੋਇਆ, ਕੁਛ ਨਹੀਂ ਰੱਖਿਆ ਹੋਇਆ, ਇੱਕ ਤੁਸੀਂ ਇੰਨੀ ਮਹਾਨ ਸੇਵਾ ਕਰ ਰਹੇ ਹੋ, ਫਿਰ ਇਹ ਫਰਕ, ਕੌਮ ਇੱਕੋ ਹੈ, ਤੁਸੀਂ ਵੀ ਸਿੱਖ ਹੈ, ਉਹ ਵੀ ਸਿੱਖ ਹੈ, ਕੌਮ ਤਾਂ ਇੱਕ ਹੈ, ਸਰਦਾਰ ਜੀ ਵੀ ਸਿੱਖ ਨੇ।
ਨਹੀਂ, ਮੈਂ ਇਹ ਗੁਰੂ ਸਾਹਿਬ ਦੀ ਕਿਰਪਾ ਜੀ, ਮੈਂ ਮੈਂ ਤਾਂ ਕਿਸੇ ਨੂੰ ਮਾੜਾ ਨਹੀਂ ਕਹਿਣਾ ਚਾਹੁੰਦਾ ਗਾ, ਪਰ ਮੈਂ ਇਹ ਕਹਿਣਾ ਚਾਹੁੰਦਾ ਇਹ ਦੁਨੀਆ ਦੇ ਵਿੱਚ ਅੱਛੇ ਲੋਕ ਬਹੁਤ ਪਏ ਆ। ਉਹਨਾਂ ਦੇ ਜਿਹੜੇ ਅੱਛੇ ਲੋਕ ਆ,
ਮੈਂ ਕਹਿ ਦਵਾਂ ਸਭ ਤੋਂ ਵੱਧ ਕਿਰਪਾ ਤੁਹਾਡੇ ਤੇ ਗੁਰੂ ਦੀ, ਕੋਈ ਅਤਕਥਨੀ ਤਾਂ ਨਹੀਂ?
ਨਹੀਂ ਮੇਰੇ ਨਾਲ ਅੱਛੇ ਅੱਛੇ ਲੋਕ ਹੀ ਜੁੜਦੇ ਆ।
ਜੀ
ਮੈਂ ਇੱਕ ਪਿਛਲੀ ਇੰਟਰਵਿਊ 'ਚ ਵੀ ਕਿਹਾ ਸੀ ਅੱਜ ਰੋਪੜ ਤੇ ਚਾਰ ਸਾਹਿਬਜ਼ਾਦੇ, ਮਾਤਾ ਗੁਜਰ ਕੌਰ, ਗੁਰੂ ਗੋਬਿੰਦ ਸਿੰਘ ਜੀ, ਪੰਜ ਪਿਆਰਿਆਂ ਦੀ ਚਰਨ ਛੋਹ ਪ੍ਰਾਪਤ ਹੈ।
ਜੀ
ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਐਸੇ ਇਲਾਕੇ ਵਿੱਚ ਦੀ ਗਏ ਸੀ ਗੁਰੂ ਸਾਹਿਬ, ਉਹ ਪਵਿੱਤਰ ਧਰਤੀ ਤੇ ਬੈਠੇ।
ਬਸ
ਪੰਜਾਬ ਦੀ ਸਾਰੀ ਲੀਡਰਸ਼ਿਪ ਦੇਖ ਲਓ, ਸਾਰੀਆਂ ਪਾਰਟੀਆਂ।
ਜੀ
ਸਾਨੂੰ lalpura ਜੀ ਨੇ ਇੱਕ ਕਰੋੜ ਸੈਂਤੀ ਲੱਖ ਦੀ ਬੱਸ ਦਾਨ ਕਰਤੀ। ਉਹ ਬਾਹਰ ਜਿਹੜੀ ਅੱਖਾਂ ਦੀ ਬੱਸ ਖੜੀ ਹੈ ਨਾ, ਇਸ ਪਰਿਵਾਰ ਨੇ ਦਾਨ ਕੀਤੀ ਹੈ।
ਜੀ ਜੀ ਡੇਢ ਕਰੋੜ ਰੁਪਏ ਦੀ।
ਹਾਂ, ਡੇਢ ਕਰੋੜ ਰੁਪਏ ਦੀ, ਕੋਈ ਛੋਟੀ ਜਿਹੀ ਗੱਲ ਹੈ?
ਵਾਹ ਜੀ ਵਾਹ, ਵਾਹ ਜੀ।
ਅੱਛੇ ਲੀਡਰ ਵੀ ਪਏ ਜੀ, ਅੱਛੇ ਲੋਕ ਬਹੁਤ ਪਏ ਆ। ਤੁਸੀਂ ਵੀ ਅੱਛੇ ਲੋਕ ਹੋਵੋਗੇ। ਆ ਵੀਰ ਇੱਥੇ ਕੈਂਪ ਨੂੰ ਆਰਗੇਨਾਈਜ਼ ਕਰ ਰਹੇ ਆ। ਮੈਨੂੰ ਤਾਂ ਕੋਈ ਮਾੜਾ ਮਿਲਿਆ ਹੀ ਨਹੀਂ ਜੀ, ਮੈਨੂੰ ਤਾਂ ਅੱਛੇ ਲੋਕ ਮਿਲਦੇ ਮੇਰੇ ਨਾਲ ਵੀ।
ਤੁਸੀਂ ਤਾਂ ਤੁਸੀਂ ਅੱਛੇ ਹੋ, ਤੁਹਾਨੂੰ ਸਾਰੇ ਅੱਛੇ ਦਿਖਦੇ ਨੇ, ਤੁਹਾਨੂੰ ਅਸੀਂ ਸਾਰੇ ਅੱਛੇ ਦਿਖ ਰਹੇ, ਪਰ ਹੁਣ ਇਹ ਜਿਹੜੇ ਬੁਰੇ ਨੇ ਇਹਨਾਂ ਨੂੰ ਅੱਛੇ ਬਣਾਉਣ ਦੇ ਲਈ ਸਾਨੂੰ ਸਾਨੂੰ ਕੌਮ ਨੂੰ ਕੀ ਕਰਨਾ ਪਏਗਾ?
ਹਾਂ ਹਾਂ ਜਿੱਥੇ
ਵਿੱਚ ਤੁਸੀਂ ਵੀ ਸ਼ਾਮਲ ਹੋ, ਮੈਂ ਵੀ ਹਾਂ, ਸਰਦਾਰ ਜੀ ਕੀ ਕਰੇਗਾ?
ਜੀ ਮੈਂ ਮੈਂ ਕੁਛ ਨਹੀਂ ਕਰ ਸਕਦਾ, ਮੈਂ ਕੁਛ ਨਹੀਂ ਕਰ ਸਕਦਾ, ਕਿਉਂਕਿ ਨਾ ਤਾਂ ਮੈਨੂੰ ਸਿੱਖ ਮੰਨਦੇ ਆ, ਤੇ ਕਿਉਂਕਿ ਕਹਿੰਦੇ ਪੱਗ ਬੰਨ੍ਹ, ਇਹਨਾਂ ਕੋਲ ਲਾਇਸੈਂਸ ਆ, ਦਾੜ੍ਹੀ ਰੱਖੀ ਹੈ ਨਾ, ਤੇ ਆਪ ਫਿਰ ਕੀ ਕਰਦੇ ਆ।
ਕੁਛ ਨਹੀਂ ਕਹਿਣਾ। ਹਾਂਜੀ ਜੀ, ਹਾਂ ਠੀਕ ਆ, ਹਾਂ
ਇਸ ਕਰਕੇ ਮੈਂ ਇਹਨਾਂ ਦੇ ਵਿੱਚ ਵੜਨਾ ਹੀ ਨਹੀਂ ਚਾਹੁੰਦਾ ਗਾ। ਮੇਰੀ ਕਲਾਸ ਹੀ ਵੱਖਰੀ ਬਣਾਤੀ ਗੁਰੂ ਨੇ, ਉਹ ਉਹਦਾ ਹੀ, ਮੈਂ ਤਾਂ ਉਹਦਾ ਹੀ ਆਸਰਾ ਨਾਲ ਚੱਲਦਾ, ਸ਼ਬਦ ਗੁਰੂ ਨਾਲ।
ਚਲੋ। ਕੁਲਵੰਤ ਸਿੰਘ ਜੀ ਧਾਲੀਵਾਲ ਇੱਕ ਵੱਖਰੀ ਕਲਾਸ ਬਣਾਈ ਬੈਠੇ ਨੇ। ਮੈਂ ਮਹਾਨ ਕਲਾਸ ਕਹਿ ਦਿਆਂ ਜਾਂ ਮਹਾਨ ਸਿੱਖ ਕਹਿ ਦਿਆਂ, ਕਿਉਂਕਿ ਗੁਰੂ ਗੋਬਿੰਦ ਸਿੰਘ ਤੋਂ ਬਾਅਦ ਹੀ ਇਹ ਦਾੜ੍ਹੀਆਂ ਕੇਸ ਸਾਨੂੰ ਦਾੜ੍ਹੀਆਂ ਮਿਲੀ ਮਿਲੀਆਂ ਨੇ, ਬਖਸ਼ਿਸ਼ ਕੀਤੀਆਂ ਨੇ। ਉਸ ਤੋਂ ਪਹਿਲਾਂ ਤਾਂ ਕੋਈ ਇਸ ਤਰ੍ਹਾਂ ਦਾ ਸਿਸਟਮ ਨਹੀਂ ਸੀ। ਹਿੰਦੂ ਸੀ, ਨਬੀ ਖਾਨ ਸੀ, ਮੁਸਲਮਾਨ ਗਨੀ ਖਾਨ ਸੀ, ਪੀਰ ਬੁੱਧੂ ਸ਼ਾਹ ਸੀ, ਤੇ ਜੇ ਮੈਂ ਉਹਨਾਂ ਵਾਂਗੂ ਕਹਿ ਦੇਵਾਂ ਵੀ ਉਹਨਾਂ ਵਾਂਗੂ ਇਹ ਹੈ, ਚਲੋ ਉਹਨਾਂ ਦੇ ਵਿੱਚੋਂ ਨੇ ਜਾਂ ਉਹਨਾਂ ਵਰਗੀ ਸੇਵਾ ਕਰ ਰਹੇ ਨੇ, ਭਾਈ ਕਨ੍ਹਈਆ ਜੀ ਸੀ।
ਵੀਰ ਜੀ ਵੀਰ ਜੀ ਵੀਰ ਜੀ
ਹਾਂਜੀ
ਅਸੀਂ ਤਾਂ ਉਹਨਾਂ ਦੇ ਪੈਰ ਵਰਗੇ, ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਭਾਈ ਕਨ੍ਹਈਆ ਨਹੀਂ ਬਣ ਸਕਦੇ, ਠੀਕ ਹੈ।
ਜੀ ਜੀ।
ਅਸੀਂ ਤਾਂ ਦੂਜੇ ਧਰਮਾਂ ਨੂੰ ਗਾਲਾਂ ਨਹੀਂ ਨਹੀਂ ਅਸੀਂ
ਨਹੀਂ, ਉਹ ਭਾਈ ਕਨ੍ਹਈਆ ਜੀ ਵੀ ਇਦਾਂ ਹੀ ਕਹਿੰਦੇ ਸੀ ਵੀ ਮੈਨੂੰ ਤਾਂ ਤੁਸੀਂ ਉਹ ਦਿਖਦੇ ਹੋ, ਤੁਸੀਂ ਕਹਿ ਰਹੇ ਹੋ ਆਪਾਂ ਚਲੋ ਛੋਟੇ ਛੋਟੇ,
ਅਸੀਂ ਤਾਂ ਮੰਨ ਲਓ ਹਿੰਦੂ ਵੀਰ, ਅਸੀਂ ਤਾਂ ਉਹਨਾਂ ਨੂੰ ਗਾਲਾਂ ਕੱਢੀ ਜਾਂਦੇ ਹਾਂ। ਭਾਈ ਕਨ੍ਹਈਆ ਜੀ ਨੇ ਦੇਖਿਆ ਸੀਗਾ ਵੀ ਇਹ ਮੁਸਲਮਾਨ ਹੈ ਕਿ ਹਿੰਦੂ ਹੈ ਕਿ ਸਿੱਖ ਹੈ।
ਉਹ ਤਾਂ ਤੁਸੀਂ ਵੀ ਨਹੀਂ ਦੇਖ ਰਹੇ।
ਨਹੀਂ, ਅਸੀਂ ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲਦੇ, ਅਸੀਂ ਉਹਨਾਂ ਦੇ ਬੱਚੇ ਹਾਂ।
ਵਾਹ ਜੀ
ਮੈਂ ਤਾਂ ਕੁਝ ਨਹੀਂ ਗੱਲ, ਮੈਂ ਤਾਂ ਹੋਰ ਪੰਜ ਦਸ ਸਾਲ ਨੂੰ ਦੁਨੀਆ ਛੱਡ ਕੇ ਚਲਿਆ ਜਾਊਂਗਾ।
ਵਾਹ ਜੀ ਵਾਹ।
ਪਰ ਵੀਰ ਜੀ ਅੱਛੇ lalpura ਜੀ ਤੁਹਾਡੇ ਰੋਪੜ ਨੂੰ ਬਿਲੋਂਗ ਕਰਦੇ ਆ ਤੇ ਸਾਡੀਆਂ ਟੀਮਾਂ ਕਈ ਵਾਰੀ ਦਿੱਲੀਆਂ ਹੁੰਦੀਆਂ, ਉਹ ਸਾਨੂੰ ਕਹਿੰਦੇ ਆ ਚਲੋ ਯਾਰ ਉਹ ਉਸ ਵਿਧਵਾ ਕਲੋਨੀ ਚੱਲੋ ਜਿਹੜੀ ਚੁਰਾਸੀ ਦੇ ਦੰਗਿਆਂ ਵੇਲੇ ਸੀ। ਉਹ ਸਾਨੂੰ ਕਹਿਣਗੇ ਚਲੋ ਉਹ ਗਰੀਬ ਬਸਤੀ ਚੱਲ ਗਏ। ਇਹਦਾ ਮਤਲਬ ਉਹਨੂੰ ਇਕੱਲੇ ਰੋ
ਤੁਸ ਤੁਹਾਡੇ ਤੁਹਾਡੀ ਗੁਰੂ ਮਹਾਰਾਜ ਕਾਫੀ ਬੇਨਤੀ ਮੰਨਦੇ ਨੇ, ਮੈਂ ਮਹਿਸੂਸ ਕਰ ਰਿਹਾ। ਮੈਂ ਵੀ ਗੁਰੂ ਦੇ ਨਾਲ ਕਾਫੀ ਜੁੜਿਆ ਹੋਇਆ। ਚਲੋ ਜਿਸ ਤਰ੍ਹਾਂ ਦੀਆਂ ਤੁਸੀਂ ਗੱਲਾਂ ਕਰ ਰਹੇ ਹੋ ਮੈਂ ਅੰਦਰੋਂ ਵਾਚ ਰਿਹਾ। ਤੇ ਤੁਸੀਂ ਗੁਰੂ ਮਹਾਰਾਜ ਦੇ ਅੱਗੇ ਇਹ ਅਰਦਾਸ ਕਰੋਗੇ ਸਾਡੇ lalpura ਸਾਹਿਬ ਦੀ ਸਰਕਾਰ ਆਵੇ, ਉਹਨਾਂ ਨੂੰ ਅਸੀਂ ਮੁੱਖ ਮੰਤਰੀ ਦੇਖੀਏ, ਤੁਹਾਡੀਆਂ ਸੇਵਾਵਾਂ ਘਰ ਘਰ ਜਾਣ ਵੱਡੇ ਪੱਧਰ ਤੇ।
ਨਹੀਂ ਵੀਰ ਜੀ, ਇੱਥੇ ਨਾ ਇੱਥੇ ਗੁਰੂ ਸਾਹਿਬ ਨੇ ਲੈ ਆਉਣਾ। ਜਦੋਂ ਕਲਯੁੱਗ ਵੱਧ ਜਾਂਦਾ ਤੇ ਉਦੋਂ ਕੋਈ ਫਿਰ ਅੱਛੇ ਇਨਸਾਨ ਆਪੇ ਆ ਜਾਂਦੇ ਆ।
ਉਹ ਹਾਂਜੀ ਵਚਨ ਹੈ।
ਹਾਂ, ਇਹ ਕਲੀਅਰ ਹੈ ਜੀ, ਹੰਡਰਡ ਪਰਸੈਂਟ ਕਲੀਅਰ ਹੈ।
ਲਓ ਜੀ, ਕੁਲਦੀਪ ਕੁਲਵੰਤ ਸਿੰਘ ਜੀ ਧਾਲੀਵਾਲ ਨੇ,
ਹਾਂ, ਇੱਕ ਮਿੰਟ, ਐਦੂ ਵੱਡਾ ਕਲੀਅਰ ਕੀ, ਮੋਦੀ ਜੀ ਨੇ ਉਹਨੂੰ ਰਿਸਪੈਕਟੇਬਲ ਪੋਸਟ ਦਿੱਤੀ ਹੈ, ਆਲ ਇੰਡੀਆ ਮਿਨੋਰਿਟੀ ਕਮਿਸ਼ਨ ਦੇ ਚੇਅਰਮੈਨ ਹੈ।
ਹਾਂ ਬਹੁਤ ਵੱਡੀ
ਇਹ ਛੋਟੀ ਜਿਹੀ ਪੋਸਟ ਹੈ, ਸਾਰੇ ਇੰਡੀਆ ਦੇ ਹੈ ਤੇ ਉਹਨਾਂ ਦੀ ਸਪੋਰਟ ਹੈ।
ਜੀ ਜੀ।
ਐਂਡ ਬੀਜੇਪੀ ਦੇ ਵਿੱਚ ਮੈਨੂੰ ਪਤਾ ਨਹੀਂ, ਇੱਕ ਇਹਨਾਂ ਦੀ ਹਾਈ ਕਮਾਂਡ ਕਮੇਟੀ ਹੁੰਦੀ, ਉਹਦੇ ਇੱਕ ਸਿੱਖ ਮੈਂਬਰ ਹੈ।
ਲਓ ਜੀ, ਅਸੀਂ ਦਰਸ਼ਨ ਕਰਾਏ ਨੇ, ਸੰਗਤਾਂ ਨੂੰ ਰੂਬਰੂ ਕਰਾਇਆ। ਕੁਲਵੰਤ ਸਿੰਘ ਜੀ ਧਾਲੀਵਾਲ ਇੰਗਲੈਂਡ ਵਿੱਚ ਰਹਿੰਦੇ ਨੇ, ਬੜਾ ਕੁਝ ਪ੍ਰਮਾਤਮਾ ਨੇ ਬਖਸ਼ਿਆ। ਮੈਂ ਅਸਲ ਗੁਰਸਿੱਖ ਕਹਿ ਦਿਆਂ, ਮੈਂ ਪੀਰ ਬੁੱਧੂ ਸ਼ਾਹ ਦੇ ਖਾਨਦਾਨ ਵਿੱਚੋਂ ਕਹਿ ਦਿਆਂ, ਮੈਂ ਭਾਈ ਕਨ੍ਹਈਆ ਦੇ ਖਾਨਦਾਨ ਵਿੱਚੋਂ ਕਹਿ ਦਿਆਂ, ਕਿਉਂਕਿ ਅਸੀਂ ਪੱਗਾਂ ਬੰਨ੍ਹ ਕੇ ਉਹ ਗੁਨਾਹ ਕਰਦੇ ਹਾਂ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਸਾਨੂੰ ਸ਼ਾਇਦ ਲਾਇਸੈਂਸ ਦੇ ਦਿੱਤਾ ਸਰਕਾਰ ਨੇ। ਅਸੀਂ ਗੁਰੂ ਗੋਬਿੰਦ ਸਿੰਘ ਦੇ ਬੱਚੇ ਤਾਂ ਨਹੀਂ ਬਣ ਸਕੇ, ਪਰ ਉਹਨਾਂ ਦੇ ਬਖਸ਼ਤੇ ਹੋਏ ਸ਼ਾਸਤਰ ਪਗੜੀਆਂ ਲੈ ਲੈ ਕੇ ਪਤਾ ਨਹੀਂ ਕੀ ਕੀ ਕਰਦੇ ਆ। ਵਧੀਆ ਗੱਲਬਾਤ ਕਰੀਏ, ਕਮੈਂਟ ਕਰਨੇ ਨੇ। ਸਤਿ ਸ਼੍ਰੀ ਅਕਾਲ ਜੀ ਉਸਤਾਦ ਜੀ, ਕਿੱਦਾਂ ਦੇ ਵਿਚਾਰ ਲੱਗੇ, ਕਿੰਨੀ ਰੂਹ ਖੁਸ਼ ਹੋਈ ਇਹਨਾਂ ਦੇ ਵਿਚਾਰ?
ਸਤਿ ਸ਼੍ਰੀ ਅਕਾਲ ਜੀ। ਇਹ ਸਭ ਸਭ ਤੋਂ ਪਹਿਲਾਂ ਤਾਂ ਮੈਂ ਪੰਜਾਬ ਦੇ ਜ਼ਿਲ੍ਹਾ ਰੂਪਨਗਰ ਦੇ ਪਿੰਡ ਪੜੀ ਵਿਖੇ ਵਰਲਡ ਕੈਂਸਰ ਕੇਅਰ ਦੇ ਸੰਸਥਾਪਕ ਸਰਦਾਰ ਅਹ, ਕੁਲਵੰਤ ਸਿੰਘ ਜੀ ਧਾਲੀਵਾਲ ਸਾਹਿਬ, ਜਿਹੜੇ ਕਿ ਸਿੱਧੇ ਇੰਗਲੈਂਡ ਤੋਂ ਆਏ ਨੇ। ਮੈਂ ਹੈਰਾਨ ਹੋਇਆ ਜਦੋਂ ਅੰਕਲ ਜੀ ਗੱਡੀ ਚੋਂ ਉਤਰੇ, ਸਾਡੇ ਕੋਲ ਆ ਕੇ ਕੈਂਪ ਦੇ ਵਿੱਚ ਪੜੀ। ਬੜਾ ਅਹ, ਮਤਲਬ ਮਨ ਨੂੰ ਸਕੂਨ ਜਿਹਾ ਮਿਲਿਆ ਔਰ ਮੈਂ ਅਹ, ਹੈਰਾਨ ਜਿਹਾ ਹੋਇਆ ਵੀ ਸਰ ਕਮਾਲ ਆ, ਇੰਗਲੈਂਡ ਤੋਂ ਸਿੱਧੇ ਹੀ ਸਾਡੇ ਕੋਲ ਆ ਗਏ। ਔਰ ਇਸ ਤਰ੍ਹਾਂ ਦੇ ਕਈ ਵਾਰੀ ਸਾਨੂੰ ਕੈਂਪਾਂ ਦੇ ਵਿੱਚ ਮਿਲਿਆ ਹੈਗਾ, ਕਿਉਂਕਿ ਮੈਂ ਦੇਖਦਾ ਜਦੋਂ ਵੀ ਅਸੀਂ ਇਹ ਕੈਂਸਰ ਕੇਅਰ ਵੱਲੋਂ, ਵਰਲਡ ਕੈਂਸਰ ਕੇਅਰ ਵੱਲੋਂ ਅ, ਮਤਲਬ ਅ, ਕਿ- ਜਿੱਥੇ ਵੀ ਕਿਤੇ ਵੀ ਜਿੱਥੇ ਕਿਤੇ ਮੈਂ ਹੀ ਕਹਿ ਦੇਵਾਂ, Iqbal Singh lalpura ਸਾਹਿਬ ਜਾਂ Ajay Veer Singh lalpura ਸਾਹਿਬ, ਉਹ ਉਹ ਉਹਨਾਂ ਨੂੰ ਤਾਂ ਬਾਅਦ ਚ ਦੱਸਦਾ ਵੀ ਮੈਂ ਫਲਾਣੇ ਪਿੰਡ ਦੇ ਵਿੱਚ ਕੈਂਪ ਰੱਖ ਲਿਆ। ਸਾਰਾ ਖਰਚਾ, ਇੰਨਾ ਖਰਚਾ ਕਰਨਾ, ਕਰੋੜਾਂ ਦਾ ਹਿਸਾਬ ਕਿਤਾਬ, ਕਰੋੜਾਂ ਦੀਆਂ ਬੱਸਾਂ, ਮੇਰੇ ਖਿਆਲ ਪੰਦਰਾਂ ਕਰੋੜ ਦੇ ਨੇੜੇ ਤੇੜੇ ਤਾਂ ਬੱਸਾਂ ਹੀ ਅੰਕਲ ਜੀ ਸਾਨੂੰ ਦੇ ਦਿੰਦੇ ਹੈਗੇ ਨੇ। ਸੇ ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ ਕਿ ਮੇਰੇ ਇਲਾਕੇ ਦੇ ਵਿੱਚ, ਕਿਉਂਕਿ ਮੇਰਾ ਪਿੰਡ ਵੀ ਜ਼ਿਲ੍ਹਾ ਰੂਪਨਗਰ ਦੇ ਵਿੱਚ ਰੜੂ ਮਾਜਰਾ ਪੈਂਦਾ ਹੈਗਾ, ਤੇ ਸਾਡੇ ਇਲਾਕੇ ਦੇ ਵਿੱਚ ਇੰਨਾ ਮਤਲਬ, ਔਰ ਮੈਂ ਪੰਜਾਬ ਦੇ ਵਿੱਚ ਹੀ, ਦਿੱਲੀ ਵੀ ਸਾਨੂੰ ਲੈ ਕੇ ਗਏ। ਅਸੀਂ ਦਿੱਲੀ ਦੇ ਅ, ਚੌਂਕਾਂ ਦੇ ਵਿੱਚ ਲਿਜਾ ਕੇ, ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਲਿਜਾ ਕੇ ਇਹ ਕੈਂਪ ਲਗਾਏ ਹੈਗੇ ਨੇ ਜੀ। ਮੈਂ ਹੋਰ ਕੀ ਕਹਿ ਸਕਦਾ ਜੀ?
ਗੱਲਬਾਤ ਖਤਮ ਕਰਕੇ ਮੈਂ ਇੱਕ ਗੱਲ ਮੇਰੇ ਵੀ ਮਨ ਵਿੱਚ ਥੋੜ੍ਹੀ ਜਿਹੀ ਪ੍ਰਭਾਵਿਤ ਕੀਤੀ ਹੈ। ਇਹ ਸਾਨੂੰ ਸਾਰੀ ਸਿੱਖ ਕੌਮ ਲਈ ਇਹ ਸ਼ਬਦ ਨੇ ਜਿਹੜੇ ਇੱਕ ਸਿੰਘ ਸਾਹਿਬ ਜਿਨ੍ਹਾਂ ਦੇ ਸਿਰ ਤੇ ਪੱਗ ਨਹੀਂ ਹੈ, ਇੰਗਲੈਂਡ ਤੋਂ ਏਅਰਲਾਈਨ ਦੇ ਰਾਹੀਂ ਆਏ ਨੇ, ਬਾਈ ਫਲਾਈਟ ਆਏ ਨੇ, ਪੜ੍ਹੀ ਪਿੰਡ ਵਿੱਚ ਪਹੁੰਚੇ ਨੇ, ਸ਼ਬਦ ਨੇ ਵੀ ਜਦੋਂ ਮਾਵਾਂ ਦੁਆਵਾਂ ਦੇਣਗੀਆਂ ਤਾਂ ਮੈਨੂੰ ਗੁਰੂ ਸਾਹਿਬ ਮਿਲ ਜਾਣੇ ਨੇ। ਇਹ ਸਾਡੇ ਲਈ ਸ਼ਰਮ ਵਾਲੀ ਗੱਲ ਹੈ। ਕਿੱਧਰ ਨੂੰ ਜਾ ਰਹੇ ਅਸੀਂ, ਕਿੱਧਰ ਨੂੰ? ਬਾਈ ਜੀ ਨੇ ਗੱਲਬਾਤ ਕੀਤੀ ਹੈ ਸਿੰਘ ਸਾਹਿਬ ਨੇ ਕਿ ਗਾਲਾਂ ਕੱਢਣੀਆਂ ਗੁਰੂ ਗ੍ਰੰਥ ਸਾਹਿਬ ਨੂੰ, ਅਕਾਲ ਤਖਤ ਦਾ ਅਕਾਲ ਤਖਤ, ਅਕਾਲ ਦਾ ਤਖਤ ਹੈ, ਉੱਥੇ ਝਗੜੇ ਕਰੀ ਜਾਣੇ, ਇਹਨਾਂ ਨੂੰ ਨਿਰਲੇਪ ਰਹਿਣਾ ਚਾਹੀਦਾ। ਪੰਜਾਬ ਦੀ ਸਥਿਤੀ ਹੋਰ ਕੀ ਕਹਿਣਾ ਜੀ ਸਾਡੇ ਦਰਸ਼ਕਾਂ ਨੂੰ?
ਹਾਂ ਜੀ, ਇਹ ਪਵਿੱਤਰ ਧਰਤੀ ਹੈ ਐਂਡ ਵੀ ਜਿੱਥੇ ਗੁਰੂ ਸਾਹਿਬ, ਪੰਜ ਪਿਆਰੇ, ਚਾਰ ਸਾਹਿਬਜ਼ਾਦੇ ਮਾਂ, ਉਹਨਾਂ ਦੀ ਚਰਨ ਛੋਹ ਪ੍ਰਾਪਤ ਹੈ।
ਜੀ
ਇੱਥੇ ਕੋਈ ਹਸਪਤਾਲ ਨਹੀਂ ਸੀਗਾ। ਅਸੀਂ ਨੂਰਪੁਰ ਬੇਦੀ ਦੇ ਵਿੱਚ ਨਾ ਸਾਡਾ ਉਸ ਥੋੜ੍ਹਾ ਜਿਹਾ ਅੱਗੇ ਜਿਸ ਦਾ ਮੁੰਡਾ ਸਿੰਗਰ ਹੈ ਡੂਮੇਵਾਲ,
ਜੀ
ਧੰਨਵਾਦ।
ਸਾਡਾ ਸੌ ਬੈੱਡ ਦਾ ਹਸਪਤਾਲ ਬਣੀ ਜਾਂਦਾ ਜੀ, ਚਾਰ ਕੁ ਮਹੀਨੇ 'ਚ ਖੋਲ੍ਹ ਦਿਆਂਗੇ।
ਹਾਂ ਜੀ ਜੀ ਵਾਹ ਜੀ, ਲਓ ਜੀ ਤੁਸੀਂ ਸਰਦਾਰ ਜੀ ਦੇ ਨਾਂ ਤੇ ਅਸੀਂ ਤਾੜੀਆਂ ਲਾਉਂਦੇ ਜੀ।
ਗੁਰੂ ਹਾਂ ਹਾਂ
Nurpur Bedi Dumewal ਵਿੱਚ ਸੌ ਬੈੱਡਾਂ ਦਾ ਇੱਕ ਹਸਪਤਾਲ ਇਹਨਾਂ ਵੱਲੋਂ ਚਾਰ ਮਹੀਨੇ ਦੇ ਵਿੱਚ ਵਿੱਚ
Thank you, thank you.
ਹਾਂ ਬਿਲਡਿੰਗ ਤਿਆਰ ਹੋ ਗਈ ਜੀ।
ਜੀ।
ਅਸੀਂ ਲੀਡਰਾਂ ਨੂੰ ਪਹਿਲਾਂ ਪੱਥਰ ਨਹੀਂ ਲਾਉਂਦੇ ਜਿਹਦੇ ਤੇ ਕੁੱਤੇ ਆਣ ਕੇ ਬਾਥਰੂਮ ਕਰਦੇ ਆ ਨਾ, ਅਸੀਂ ਬਣਾ ਕੇ ਉਸ ਮਾਤਾ ਗੁਜਰ
ਕੀ ਬਾਤ ਹੈ।
ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਦੀ ਵਾਰ-ਵਾਰ ਗੱਲ ਕਰਦੇ ਹੋ, ਗੁਰੂ ਗੋਬਿੰਦ ਸਿੰਘ ਦੇ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨ ਵਾਲਾ ਟੋਡਰ ਮੱਲ ਸੀ।
ਹਾਂ ਨਹੀਂ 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 ਟੋਡਰਮਲ ਨਹੀਂ, ਮੈਂ ਤੁਹਾਨੂੰ ਦੱਸ ਦੇਣਾ ਜੱਟਵਾਦ ਨੂੰ।
ਮੈਨੂੰ ਤੁਸੀਂ
ਹੁਣ ਪੰਜ ਪਿਆਰਿਆਂ 'ਚੋਂ ਕੋਈ ਜੱਟ ਨਹੀਂ ਸੀ, ਧਾਲੀ ਵਿੱਚੇ ਧਾਲੀਵਾਲ ਗਿੱਲ, ਬਰਾੜ, ਸਿੱਧੂ ਕੋਈ ਨਹੀਂ ਸੀਗਾ, ਠੀਕ ਹੈ।
ਜੀ ਅੱਛਾ ਜੀ
ਫਿਰ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸੀਸ ਚੱਕ ਕੇ ਲਿਆ ਦਿੱਲੀ ਤੋਂ, ਉਹ ਕੌਣ ਸੀ? ਭਾਈ ਜੈਤਾ ਜੀ, ਦਲਿਤ, ਠੀਕ ਹੈ।
ਭਾਈ ਜੈਤਾ,
ਉਦੋਂ ਜੱਟ ਕਿੱਥੇ ਸੀ ਵੀ? ਫਿਰ ਸ਼ਿਸ਼ਕਾਰ ਕਿਹਨੇ ਕੀਤਾ? ਟੋਡਰਮਲ ਨੇ। ਬੱਚਿਆਂ ਨੂੰ ਦੁੱਧ ਕੌਣ ਪਿਲਾਉਂਦਾ ਸੀਗਾ? ਮੋਤੀ ਮਹਿਰਾ।
ਮੋਤੀ ਮਹਿਰਾ,
ਜਦੋਂ ਚਮਕੌਰ ਸਾਹਿਬ ਦੇ ਵਿੱਚ ਇੱਥੇ ਪਵਿੱਤਰ ਧਰਤੀ ਤੇ ਬੈਠਾ, ਜਿੱਥੋਂ ਕਲਗੀ ਕਿਹਨੂੰ ਸੰਗਤ ਭਾਈ ਸੰਗਤ ਸਿੰਘ, ਇਹਦੇ 'ਚ ਕੋਈ ਜੱਟ ਨਹੀਂ,
ਭਾਈ ਸੰਗਤ ਸਿੰਘ ਜੀ।
ਪੰਜ ਪਿਆਰਿਆਂ 'ਚ ਕੋਈ ਜੱਟ ਨਹੀਂ।
ਹੂੰ
ਧਾਲੀਵਾਲ ਪਿੱਛੇ ਮੈਂ ਧਾਲੀਵਾਲ ਪਾ ਲਿਆ, ਗਰਾਲ ਗਿੱਲ ਸਾਰੇ।
ਚਲੋ ਜੀ।
ਪਰ ਹੁਣ ਅਸੀਂ ਕਹਿੰਦੇ ਹਾਂ ਕਬਜ਼ਾ ਸਾਡਾ, ਗਰੀਬ ਨੂੰ ਅਸੀਂ ਪੁੱਠਾ ਲਾਸ਼ ਪਰ ਮੇਰੇ ਗੁਰੂ ਸਾਹਿਬ ਜਾਤ ਪਾਤ ਖਤਮ ਕਰਕੇ ਗਏ ਸੀ, ਅਸੀਂ ਬਰਾਬਰ ਖੜੀਆਂ ਕੀਤੀਆਂ।
ਹੂੰ ਕਾਹਦੇ ਤੇ ਕਾਹਦੇ ਤੇ ਕਬਜ਼ਾ? ਹੂੰ
ਦੱਸੋ ਕੋਈ ਜਵਾਬ ਹੈ?
ਹੂੰ
ਮੈਨੂੰ ਮਤ ਨਾ ਦਿਆ ਕਰੋ ਬਾਹਲੀਆਂ, ਤੁਸੀਂ ਹਰ ਕੰਮ ਤੇ ਫੇਲ ਹੈ। ਉਹਨਾਂ ਨੂੰ ਗੱਲ ਲਾਓ ਯਾਰ ਕਿ ਕੋਈ ਸੋਚ ਲੂਗਾ। ਅੱਜ ਅੱਜ ਸਿੱਖ ਕੌਮ 'ਚ ਹੈ ਵੀ ਜਿਹੜਾ ਕਹਿ ਦੇ ਯਾਰ ਮੈਂ ਦੋ ਕਰੋੜ ਲਾਉਣਾ, ਮੈਂ ਸ਼ਿਸ਼ਕਾਰ ਕਰੂੰ ਸਾਹਿਬਜ਼ਾਦੇ ਦਾ, ਨਹੀਂ ਘਰ ਵਾਲੀ ਨੇ ਕਹਿਣਾ ਆਪਣੇ ਕੋਲ ਤਾਂ ਦੋ ਕਰੋੜ ਆ, ਜ਼ਿੰਦਗੀ ਨਿਕਲੂਗੀ, ਕੋਈ ਹੋਰ ਕਰ ਲੂਗਾ। ਜੇ ਟੋਡਰਮੱਲ ਨਾ ਹੁੰਦਾ, ਆ ਸੁਣ ਲਓ, ਸਿੱਖ ਕੌਮ ਤੋਂ ਸਾਹਿਬਜ਼ਾਦੇ ਦਾ ਸ਼ਿਸ਼ਕਾਰ ਨਹੀਂ ਹੋਣਾ ਸੀ। ਗੱਲਾਂ ਨਾ ਬਾਹਰੀਆਂ ਛੱਡਿਆ ਕਰੋ, ਉਹੀ ਕਰ ਗਿਆ। ਐਂ ਤਰਾਈਆਂ ਮੋੜਾ ਐਦਾਂ ਨਹੀਂ, ਐਂ ਤਰਾਈਆਂ। ਕਿੱਡਾ ਮਹਾਨ ਹੋ ਯਾਰ, ਕਿੱਡਾ ਗੁਰੂ ਸਾਹਿਬ ਨਾਲ ਤਾਂ ਪਿਆਰ ਹੋ। ਅਸੀਂ ਕਿੱਥੇ ਖੜੇ ਆ? ਸਾਨੂੰ ਤਾਂ ਆਪਦੇ ਮੇਰੇ ਹੋਟਲ ਬਣਨ, ਮੇਰਾ ਮੇਰੇ ਆਹ ਗਰੁੱਪ ਪੈਦਾ ਹੋਣ, ਆਹ ਮੇਰੇ ਪਲਾਟ ਹੋਣ, ਇੰਨੀ ਜ਼ਮੀਨ ਖਰੀਦੀ ਤੁਰੇ ਜਾਂਦੇ ਆ ਵੀ ਜਿਵੇਂ ਇੱਥੋਂ ਜਾਣਾ ਹੀ ਨਹੀਂ, ਘੜੀ ਰਖਾਈ ਜਾਂਦੀ ਹੈ ਕੁਲਵੰਤ ਸਿੰਘ ਨੂੰ, ਪੰਜ ਦਸ ਸਾਲ 'ਚ ਉੱਡ ਜੂੰਗਾ ਮੈਂ ਵੀ। ਪਰ ਪਰ ਅਸੀਂ ਹੱਕ ਖਾਂਦੇ ਹਾਂ ਗਰੀਬਾਂ ਦੇ। ਪਰ ਮੈਂ ਇਹ ਦੱਸਣਾ ਚਾਹੁੰਦਾ ਵੀ ਸਿੱਖ ਕੌਮ ਦੀ ਮਾਨਸਿਕਤਾ ਇੰਨੀ ਕਮਜ਼ੋਰ ਹੋ ਚੁੱਕੀ ਹੈ ਤੇ ਨਾ ਹੀ ਸਾਡੇ 'ਚ ਕੋਈ ਸੀਸ ਲੈ ਕੇ ਆਉਣ ਵਾਲਾ ਸੀਗਾ ਦਿੱਲੀ ਤੋਂ ਕਿ ਭਾਈ ਜੈਤਾ ਜੀ ਨਾ ਹੁੰਦਾ, ਲੈ ਆਉਂਦਾ ਨਹੀਂ, ਉੱਥੇ ਵੀ ਫੇਲ ਹੋ ਗਏ।
ਅਸੀਂ ਜਕਾਰੇ ਤਾਂ ਮੈਂ ਛੱਡ ਦਿੰਦਾ ਇੱਥੇ ਬੋਲੇ ਸੋ ਨਿਹਾਲ, ਜਿੰਨੇ ਮਰਜ਼ੀ ਛਡਵਾ ਲਓ, ਪਰ ਕੋਈ ਰਿਜ਼ਲਟ ਤੇ ਕੰਮ ਤਾਂ ਕਰੋ ਯਾਰ।
ਹਾਂਜੀ, ਕੁਛ ਕਰੋ ਸੁਣੋ।
ਮੈਂ ਬੇਨਤੀ ਕਰਦਾ ਨਾਲ ਸਿੱਖ ਕੌਮ ਨੂੰ ਕਿ ਗੁਰੂ ਸਾਹਿਬ ਸਾਡੀ ਸੁਪਰੀਮ ਕੋਰਟ।